ਛੋਟੂ ਸੋਚ ਰਿਹਾ ਸੀ ਉਹ ਘਰੇ ਗੱਲ ਕਰੇ ਤੇ ਕਿਹਦੇ ਨਾਲ ਕਰੇ, ਕੋਈ ਉਹਦੀ ਗੱਲ ਤੇ ਯਕੀਨ ਵੀ ਕਰੇਗਾ ਜਾਂ ਨਹੀਂ। ਫਿਰ ਉਹ ਸੋਚਦਾ ਕਿ ਕੋਈ ਨਾ, ਜਦੋਂ ਇਹੋ ਕਰਮੇ ਨੂੰ ਮਿਲਣ ਗਈ ਮੈਂ ਕੈਲੇ ਬਾਈ ਨੂੰ ਦੱਸ ਦੇਵਾਂਗਾ। ਫਿਰ ਸੋਚਦਾ ਕਿ ਕੈਲੇ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ, ਜੈਲੇ ਭਾਈ ਨੂੰ ਦੱਸ ਦੇਵਾਂਗਾ, ਉਹਦੀ ਕਰਮੇ ਨਾਲ ਲੱਗਦੀ ਵੀ ਬਹੁਤ ਹੈ। ਇਹੋ ਸੋਚ ਉਹ ਪੱਠੇ ਵੱਢਣ ਲੱਗ ਪਿਆ। ਜਿੰਦਰ ਨੇ ਘਰੇ ਜਾ ਕੇ ਕੋਈ ਕੰਮ ਨਾ ਕੀਤਾ, ਢਿੱਡ ਫੜ ਕੇ ਮੰਜੇ ਤੇ ਲੰਮੀ ਪਈ ਰਹੀ। ਮਿੰਦੋ ਉਹਦੇ ਲਈ ਸੌਂਫ ਪਾ ਕੇ ਚਾਹ ਬਣਾ ਲਿਆਈ। ਜਿੰਦਰ ਲੰਮੀ ਪਈ ਖੁਸ਼ੀ ਦੇ ਮਾਰੇ ਮੁਸਕਰਾਈ ਜਾ ਰਹੀ ਸੀ। ਮਿੰਦੋ ਚਾਹ ਫੜਾਉਣ ਆਈ, ਪੁੱਛਦੀ, ਨੀ ਬੜੀ ਖੁਸ਼ ਆਂ, ਕਿਤੇ ਕੋਈ ਖੁਸ਼ਖਬਰੀ ਤੇ ਨਹੀਂ? ਮੈਂ ਸ਼ਿੰਦੀ ਨੂੰ ਬੁਲਾ ਲਿਆਵਾਂ? ਜਿੰਦਰ ਕਹਿੰਦੀ, ਸ਼ਿੰਦੀ ਕੌਣ ਆ ਬੇਬੇ? ਮਿੰਦੋ ਕਹਿੰਦੀ, ਉਹ ਨਰਸ ਲੱਗੀ ਆ ਸ਼ਹਿਰ ਹਸਪਤਾਲ, ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਕੇਸ ਵੀ ਉਹੀ ਉਹ ਕਰਵਾਉਂਦੀ ਆ। ਜਿੰਦਰ ਕਹਿੰਦੀ, ਨਹੀਂ ਨਹੀਂ ਬੇਬੇ, ਐਦਾਂ ਦੀ ਕੋਈ ਗੱਲ ਹੀ ਨਹੀਂ, ਉਹ ਤੇ ਐਵੇਂ ਹੀ ਢਿੱਡ ਦੁਖਦਾ। ਮਿੰਦੋ ਕਹਿੰਦੀ, ਫਿਰ ਆਹ ਹਕੀਮ ਦਿਓ ਪੁੜੀਆਂ ਲਿਆ ਦਿੰਦੀ ਆ। ਜਿੰਦਰ ਕਹਿੰਦੀ, ਨਹੀਂ ਬੇਬੇ, ਮੈਨੂੰ ਆਰਾਮ ਦੀ ਲੋੜ ਆ, ਆਪੇ ਠੀਕ ਹੋ ਜਾਵੇਗਾ। ਸ਼ਾਮ ਨੂੰ ਦੀਪੋ ਕਾਲਜ ਤੋਂ ਆ ਗਈ ਤੇ ਸਾਹਮਣੇ ਨਲਕੇ ਕੋਲ ਪਏ ਕੱਪੜੇ ਦੇਖ ਆਖਦੀ, ਆਹ ਕੱਪੜੇ ਏਦਾਂ ਹੀ ਪਏ ਆ, ਧੋਤੇ ਨੀ ਭਾਬੀ ਨੇ? ਮਿੰਦੋ ਕਹਿੰਦੀ, ਉਹਦਾ ਤੇ ਢਿੱਡ ਦੁਖਦਾ, ਅੰਦਰ ਪਈ ਹੋਈ ਆ ਲੰਮੀ। ਦੀਪੋ ਕਹਿੰਦੀ, ਆਹੋ, ਇੱਕ ਕੰਮ ਤੇ ਕੀ ਆਖ ਦਿੱਤਾ, ਹੁਣ ਢਿੱਡ ਫੜ ਕੇ ਬੈਠ ਗਈ। ਕੋਈ ਨਾ, ਮੈਂ ਵੀ ਏਦਾਂ ਹੀ ਪਏ ਰਹਿਣ ਦੇਣੇ ਆ ਇੱਥੇ ਹੀ। ਦੀਪੋ ਨੇ ਅਚਾਰ ਨਾਲ ਰੋਟੀ ਖਾਧੀ ਤੇ ਚਾਹ ਪੀਤੀ, ਫਿਰ ਬੇਬੇ ਨਾਲ ਬੈਠ ਮਟਰ ਕੱਢਣ ਲੱਗ ਪਈ। ਬਾਕੀ ਵੀ ਘਰੇ ਆ ਗਏ ਸੀ। ਦੀਪੋ ਨੇ ਸਭ ਨੂੰ ਚਾਹ ਦੇ ਨਾਲ ਖਾਣ ਨੂੰ ਰੋਟੀ ਫੜਾਈ। ਛੋਟੂ ਵੀ ਰੋਟੀ ਖਾਣ ਆਇਆ ਸੀ, ਪਰ ਅੱਜ ਉਹ ਬੜਾ ਚੁੱਪਚਾਪ ਜਿਹਾ ਸੀ। ਦੀਪੋ ਛੋਟੂ ਨੂੰ ਰੋਟੀ ਫੜਾਉਣ ਲੱਗੀ ਤੇ ਆਖਦੀ, ਅੱਜ ਛੋਟੂ ਤੂੰ ਬੜਾ ਚੁੱਪ ਜਿਹਾ, ਕੋਈ ਗੱਲ ਵੀ ਨਹੀਂ ਸੁਣਾਈ ਪਿੰਡ ਦੀ, ਕਿਤੇ ਤੇਰਾ ਵੀ ਢਿੱਡ ਤੇ ਤਾਂ ਨਹੀਂ ਦੁਖਦਾ? ਛੋਟੂ ਕਹਿੰਦਾ, ਨਹੀਂ ਕੋਈ ਬਾਤ ਨਹੀਂ ਬਹਿਨ ਜੀ। ਜੈਲਾ ਆਖਦਾ, ਬਾਪੂ ਟਰਾਲੀ ਤੇ ਤਿਆਰ ਆ, ਆਖਦੇ ਕੱਲ੍ਹ ਦੁਪਹਿਰ ਨੂੰ ਲੈ ਜਾਓ, ਕੱਲ੍ਹ ਨੂੰ ਕੈਲਾ ਤੇ ਛੋਟੂ ਲੈ ਆਉਣਗੇ। ਛੋਟੂ ਨੂੰ ਲੱਗਾ ਕਿ ਕੱਲ੍ਹ ਨੂੰ ਮੈਂ ਚਲਾ ਗਿਆ ਤੇ ਜਿੰਦਰ ਤੇ ਨਿਗਾਹ ਕਿੱਦਾਂ ਰੱਖੀ ਜਾਵੇਗੀ। ਉਹ ਆਖਦਾ, ਭਾਬੀ ਜੀ ਮੈਨੇ ਤੋਂ ਪੱਠਾ ਵੀ ਕੱਟਣਾ ਹੈ। ਜੈਲਾ ਕਹਿੰਦਾ, ਉਹ ਤੂੰ ਸਾਰੀ ਦਿਹਾੜੀ ਪੱਠੇ ਹੀ ਥੋੜ੍ਹੀ ਵੱਢਣੇ ਆ, ਆ ਜਾ ਸ਼ਹਿਰ ਘੁੰਮ ਆਈਏ। ਮੈਂ ਕੱਲ੍ਹ ਨੂੰ ਬੇਬੇ ਨੂੰ ਲੈ ਕੇ ਮਾਸੜ ਹੁਣਾਂ ਦੇ ਪਾਠ ਤੇ ਜਾ ਆਉਂਦਾ, ਬਾਪੂ ਤੂੰ ਘਰੇ ਰਹੀਂ। ਮਿੰਦੋ ਕਹਿੰਦੀ, ਇਹੋ ਵੀ ਜਾ ਆਉਂਦਾ ਸਾਡੇ ਨਾਲ ਹੀ, ਦੀਪੋ ਛੁੱਟੀ ਕਰ ਲੈਂਦੀ। ਦੀਪੋ ਕਹਿੰਦੀ, ਪਰ ਬੇਬੇ ਮੇਰੇ ਤੇ ਪੇਪਰ ਚੱਲਦੇ ਆ। ਮਿੰਦੋ ਕਹਿੰਦੀ, ਨਾਲੇ ਤੂੰ ਕਹਿੰਦੀ ਸੀ ਇਹੋ ਕੱਚੇ ਜਿਹੇ ਪੇਪਰ ਹੀ ਆ। ਭਾਗ ਸਿੰਘ ਕਹਿੰਦਾ, ਮੈਂ ਘਰੇ ਹੀ ਠੀਕ ਆ ਮਿੰਦੋ, ਕੁੜੀ ਕਾਲਜ ਜਾ ਆਉਂਦੀ ਆ। ਅੰਦਰ ਜਿੰਦਰ ਸਭ ਸੁਣ ਰਹੀ ਸੀ ਤੇ ਸੋਚ ਰਹੀ ਸੀ ਕੱਲ੍ਹ ਨੂੰ ਸਾਰੇ ਜਾ ਰਹੇ ਆ, ਘਰੇ ਕੋਈ ਰੋਕ ਟੋਕ ਨਹੀਂ ਆ। ਛੋਟੂ ਚਾਹ ਪੀ ਕੇ ਰਾਜੂ ਵੱਲ ਚਲਾ ਗਿਆ, ਉਹਨੂੰ ਇਹੋ ਆਖਣ ਕਿ ਤੂੰ ਜਿੰਦਰ ਦਾ ਸੁਨੇਹਾ ਕਰਮੇ ਨੂੰ ਨਾ ਦੇਈਂ। ਉਸਨੇ ਤੇ ਤੂੰ ਤਿਆਰੀ ਵੀ ਸ਼ੁਰੂ ਕਰ ਦੀਂ। ਛੋਟੂ ਕਹਿੰਦਾ, ਤਿਆਰੀ ਕੌਣ ਸੀ ਬਾਤ ਕੀ? ਰਾਜੂ ਕਹਿੰਦਾ, वो ही भाभी को मिलने की चल। छोटू, मुझे बहुत से काम है, मैं चलता हूँ। ਛੋਟੂ ਕਹਿੰਦਾ, ਦੇਖ ਰਾਜੂ, ਤੂੰ ਮੇਰਾ ਭਾਈ ਹੈ, ਤੂੰ ਦੋਨੋਂ को मिलने से रोक ਦੇ ਕੁਝ ਵੀ ਕਰਕੇ। ਰਾਜੂ ਕਹਿੰਦਾ, मैं क्या कर सकता हूँ, तू अपनी भाभी को रोक। ਛੋਟੂ ਕਹਿੰਦਾ, मुझे कल शहर जाना है कैले भाई के साथ। ਰਾਜੂ, ਤੂੰ ਕੁਛ ਸੋਚ। ਰਾਤ ਨੂੰ ਸੌਣ ਲੱਗੇ ਜਿੰਦਰ ਕੈਲੇ ਨੂੰ ਆਖਦੀ, ਕੱਲ੍ਹ ਨੂੰ ਸ਼ਹਿਰੋਂ ਮੇਰੇ ਲਈ ਕੋਈ ਸੂਟ ਜਾਂ ਕੋਈ ਗਹਿਣਾ ਗੱਟਾ ਹੀ ਲੈਂਦੇ ਆਇਓ। ਕੈਲਾ ਕਹਿੰਦਾ, ਐਨੇ ਤੇ ਸੂਟ ਹੈ ਤੇਰੇ ਕੋਲ, ਕੀ ਕਰਨੇ ਆ ਤੂੰ, ਤੂੰ ਕਿਹੜਾ ਕਿਤੇ ਜਾਣਾ ਹੁੰਦਾ। ਜਿੰਦਰ ਮੂੰਹ ਵੱਟ ਕੇ ਲੰਮੀ ਪੈ ਗਈ, ਆਖਦੀ, ਸਭ ਨੂੰ ਆਪਣੇ ਵਰਗਾ ਹੀ ਸਮਝ ਰੱਖਿਆ ਇਹਨੇ। ਕੈਲੇ ਨੇ ਅੱਗੇ ਹੋ ਕੇ ਸੁੱਤੀ ਪਈ ਜਿੰਦਰ ਦੇ ਲੱਕ ਤੇ ਹੱਥ ਰੱਖਿਆ ਤੇ ਉਹਨੇ ਉਹਦਾ ਹੱਥ ਚੁੱਕ ਪਰੇ ਕਰ ਦਿੱਤਾ ਤੇ ਆਖਦੀ, ਸੌਂ ਜਾ ਪਰੇ ਹੋ ਕੇ। ਕੈਲਾ ਚੁੱਪ ਕਰਕੇ ਪਿੱਛੇ ਹਟ ਗਿਆ। ਅਗਲੇ ਦਿਨ ਸਾਰੇ ਘਰੋਂ ਚਲੇ ਗਏ ਅਤੇ ਜਿੰਦਰ ਤੇ ਭਾਗ ਹੀ ਘਰੇ ਸੀ। ਜਿੰਦਰ ਦਾ ਦਿਲ ਘਾਊਂ ਮਾਊਂ ਜਿਹਾ ਕਰ ਰਿਹਾ ਸੀ, ਜਲਦੀ ਕਰਮੇ ਨੂੰ ਜਾ ਕੇ ਮਿਲੇ, ਪਰ ਬਾਪੂ ਅਜੇ ਲੰਮਾ ਨਹੀਂ ਸੀ ਪਿਆ। ਜਿੰਦਰ ਕੱਪੜੇ ਧੋਣ ਲੱਗ ਪਈ ਤੇ ਜੈਲੇ ਦਾ ਕੁੜਤਾ ਧੋਣ ਲਈ ਚੁੱਕਿਆ ਤੇ ਆਖਦੀ, ਹਾਏ, ਇਹਦੇ ਵਿੱਚੋਂ ਤੇ ਖੁਸ਼ਬੂ ਹੀ ਬੜੀ ਸੋਹਣੀ ਆਉਂਦੀ ਐ, ਆ ਸਾਡੇ ਬੰਦੇ ਦੇ ਕੱਪੜੇ ਵੀ ਮੁਸ਼ਕੇ ਪਏ ਆ। ਕੱਪੜੇ ਧੋ ਕੇ ਉੱਠੀ ਤੇ ਸੋਚਦੀ, ਕਿਉਂ ਨਾ ਛੱਤ ਤੇ ਜਾ ਕੇ ਕੱਪੜੇ ਸੁੱਕਣੇ ਪਾਉਂਦੀ ਆਂ। ਉਹਨੇ ਲੱਕੜ ਦੀ ਪੌੜੀ ਚੁੱਕੀ ਤੇ ਕੋਠੇ ਨੂੰ ਲਗਾ ਲਈ ਤੇ ਅੱਧੇ ਕੱਪੜੇ ਹੇਠਾਂ ਹੀ ਰੱਸੀ ਤੇ ਪਾ ਦਿੱਤੇ। ਦੋ ਤਿੰਨ ਛੱਤ ਤੇ ਸੁੱਕਣੇ ਪਾਉਣ ਲਈ ਉੱਪਰ ਜਾ ਚੜ੍ਹੀ। ਉਹਨੂੰ ਦੋ ਖੇਤ ਛੱਡ ਕੇ ਕਰਮਾ ਤੇ ਰਾਜੂ ਖੜ੍ਹੇ ਦਿਖਾਈ ਦਿੱਤੇ। ਫਿਰ ਉਹ ਜਲਦੀ ਨਾਲ ਹੇਠਾਂ ਉਤਰੀ। ਬਾਪੂ ਆਪਣਾ ਮੰਜਾ ਅੱਧਾ ਧੁੱਪੇ ਤੇ ਅੱਧਾ ਛਾਵੇਂ ਕਰਕੇ ਸੌਂ ਗਿਆ ਸੀ। ਜਿੰਦਰ ਨੇ ਜਲਦੀ ਨਾਲ ਨਵਾਂ ਸੂਟ ਪਾਇਆ ਤੇ ਸੁਰਖੀ ਬਿੰਦੀ ਲਗਾਈ ਤੇ ਨਵੀਂ ਤਿੱਲੇ ਵਾਲੀ ਜੁੱਤੀ ਪਾਈ ਤੇ ਬਾਪੂ ਨੂੰ ਬਿਨਾਂ ਦੱਸੇ ਘਰੋਂ ਨਿਕਲ ਗਈ। ਕਰਮੇ ਨੇ ਉਹਨੂੰ ਆਉਂਦੀ ਨੂੰ ਦੇਖ ਕੇ ਰਾਜੂ ਨੂੰ ਕਿਹਾ, ਜਾ ਤੂੰ ਜਾ ਕੇ ਆਲੇ ਦੁਆਲੇ ਨਿਗਾਹ ਰੱਖ ਤੇ ਆਹ ਕਮਾਦ ਵਾਲੇ ਪਾਸੇ ਕੋਈ ਨਾ ਆਏ। ਰਾਜੂ ਪਰੇ ਨੂੰ ਖੂਹ ਵੱਲ ਚਲਾ ਗਿਆ ਤੇ ਜਿੰਦਰ ਸਾਹੋ ਸਾਹ ਹੋਈ ਆਖਦੀ, ਕਰਮਾ ਜੀ, ਮੈਂ ਆ ਗਈ। ਕਰਮਾ ਕਹਿੰਦਾ, ਮੈਨੂੰ ਉਸ ਦਿਨ ਤੇਰੀਆਂ ਅੱਖਾਂ ਹੀ ਦੱਸ ਗਈਆਂ ਸੀ ਤੂੰ ਕਰਮੇ ਨੂੰ ਮਿਲਣ ਜ਼ਰੂਰ ਆਵੇਂਗੀ। ਇੱਥੇ ਕੋਈ ਦੇਖ ਲਵੇਗਾ, ਅਸੀਂ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਜਿੰਦਰ ਕਹਿੰਦੀ, ਪਰ ਅੰਦਰ ਕਿੱਧਰ? ਕਰਮਾ ਉਹਨੂੰ ਬਾਂਹ ਤੋਂ ਫੜ ਕੇ ਕਮਾਦ ਅੰਦਰ ਲੈ ਕੇ ਚਲਾ ਗਿਆ। ਅੰਦਰ ਕਮਾਦ ਦੇ ਗੱਭੇ ਜਾ ਕੇ ਇੱਕ ਮੰਜੇ ਜਿੰਨਾ ਕਮਾਦ ਵੱਢ ਕੇ ਡਾਹਿਆ ਹੋਇਆ ਸੀ। ਜਿੰਦਰ ਦੇਖ ਬਹੁਤ ਖੁਸ਼ ਹੋਈ ਤੇ ਆਖਦੀ, ਕਰਮੇ, ਤੂੰ ਬੜਾ ਚਲਾਕ ਆਂ। ਕਰਮਾ ਕਹਿੰਦਾ, ਭਾਬੀ, ਚਲਾਕ ਵੀ ਬਣਨਾ ਪੈਂਦਾ, ਇਹੋ ਦੁਨੀਆ ਕਿੱਥੋਂ ਦੋ ਪ੍ਰੇਮੀਆਂ ਨੂੰ ਮਿਲਣ ਦਿੰਦੀ ਆ। ਜਿੰਦਰ ਕਹਿੰਦੀ, ਭਾਬੀ ਨਹੀਂ ਜਿੰਦਰ।
ਕਰਮਾ ਕਹਿੰਦਾ, ਅੱਛਾ ਜਿੰਦਰੇ, ਮਿਲਣ ਤੋਂ ਰੋਕਣਾ ਕਿਸੇ ਵੀ ਤਰ੍ਹਾਂ, ਪਰ ਕਿਵੇਂ ਰੋਕਾਂ? ਰਾਜੂ ਨੂੰ ਯਾਦ ਆਇਆ ਕਿ ਛੋਟੂ ਆਖਦਾ ਸੀ ਵੱਡੇ ਸਰਦਾਰ ਘਰੇ ਹੀ ਆ। ਉਹ ਕੁਝ ਸੋਚ ਕੇ ਭਾਗ ਸਿੰਘ ਦੇ ਘਰ ਨੂੰ ਵੱਲ ਦੌੜਾ। ਮੰਜੇ ਤੇ ਸੁੱਤੇ ਪਏ ਭਾਗ ਸਿੰਘ ਨੂੰ ਆਖਦਾ, ਸਰਦਾਰ ਜੀ ਜਲਦੀ ਚਲੋ, ਬਿਜਲੀ ਮਹਿਕਮੇ ਨੇ ਲੋਗ ਆਏ ਹੈ ਖੇਤ ਮੇਂ, ਬੋਲਤੇ ਹੈ ਆਪਕੇ ਖੇਤ ਮੇਂ ਖੰਭਾ ਲੱਗਣਾ ਹੈ। ਭਾਗ ਸਿੰਘ ਮੰਜੇ ਤੋਂ ਉੱਠ ਕੇ ਖੜਾ ਹੋ ਗਿਆ ਤੇ ਆਖਦਾ, ਐਦਾਂ ਕਿੱਦਾਂ ਖੰਭਾ ਸਾਡੇ ਖੇਤ ਵਿੱਚ ਲਗਾ ਦੇਣਗੇ? ਖੰਭਾ ਉਹ ਨਾਲ ਲੈ ਕੇ ਆਏ ਆ? ਰਾਜੂ ਕਹਿੰਦਾ, ਨਹੀਂ, ਬੋਲ ਰਹੇ ਆ ਕੋਈ ਮਿਣਤੀ ਗਿਣਤੀ ਸੀ ਕਰ ਰਹੇ ਆ, ਜਲਦੀ ਚਲੋ ਔਰ ਰੋਕੋ ਉਨ੍ਹੇਂ। ਭਾਗ ਸਿੰਘ ਆਪਣੀ ਜੁੱਤੀ ਪਾ ਕੇ ਰਾਜੂ ਦੇ ਨਾਲ ਹੀ ਤੁਰ ਪਿਆ। ਖੇਤ ਵਿੱਚ ਜਾ ਕੇ ਭਾਗ ਸਿੰਘ ਆਖਦਾ, ਓਏ ਕਿੱਥੇ ਆ ਬਿਜਲੀ ਵਾਲੇ ਬੰਦੇ? ਰਾਜੂ ਕਹਿੰਦਾ, ਸਰਦਾਰ ਜੀ ਉਹ ਉਧਰ ਕਰਮੇ ਕੇ ਕਮਾਦ ਕੇ ਅੰਦਰ ਜੋ ਖੰਭਾ ਲਗਾ ਹੈ ਉਧਰ ਗਏ ਥੇ, ਆਪ ਚਲੋ ਉਧਰ ਔਰ ਆਵਾਜ਼ ਲਗਾਓ ਉਨ੍ਹੇਂ। ਭਾਗ ਸਿੰਘ ਖੇਤ ਦੇ ਬਾਹਰ ਖੜਾ ਆਵਾਜ਼ ਲਗਾਉਂਦਾ ਹੈ ਉੱਚੀ ਦੇਣੀ, ਓਏ ਕਿੱਧਰ ਆ ਬਿਜਲੀ ਵਾਲਿਓ? ਉਧਰ ਕਰਮਾ ਝਾਂਜਰਾਂ ਲਿਆਇਆ ਸੀ ਜਿੰਦਰ ਲਈ। ਜਿੰਦਰ ਆਖ ਰਹੀ ਸੀ, ਤੂੰ ਆਪ ਹੀ ਮੇਰੇ ਪੈਰੀਂ ਪਾ ਦੇ। ਜਿੰਦਰ ਨੂੰ ਭਾਗ ਸਿੰਘ ਦੀ ਆਵਾਜ਼ ਸੁਣੀ, ਉਹ ਆਖਦੀ, ਆਹ ਤੇ ਸਾਡੇ ਬਾਪੂ ਦੀ ਆਵਾਜ਼ ਹੈ। ਕਰਮਾ ਕਹਿੰਦਾ, ਚਾਚਾ ਇੱਥੇ ਕਿੱਦਾਂ ਆ ਗਿਆ? ਭਾਗ ਸਿੰਘ ਕਮਾਦ ਦੇ ਅੰਦਰ ਵੜ ਕੇ ਬੋਲਣ ਲੱਗਾ, ਮੈਂ ਕੋਈ ਖੰਭਾ ਨਹੀਂ ਲੱਗਣ ਦੇਣਾ, ਕੰਨ ਖੋਲ ਕੇ ਸੁਣ ਲਵੋ। ਕਰਮਾ ਕਹਿੰਦਾ, ਚਾਚਾ ਇੱਧਰ ਹੀ ਆ ਰਿਹਾ, ਜਿੰਦਰੇ ਭੱਜ ਲੈ। ਕਰਮਾ ਖੇਤ ਦੇ ਦੂਜੇ ਬੰਨੇ ਤੋਂ ਨਿਕਲ ਗਿਆ ਤੇ ਆਪਣੇ ਖੂਹ ਵੱਲ ਚਲਾ ਗਿਆ। ਜਿੰਦਰ ਭਾਗ ਸਿੰਘ ਤੇ ਡਰਦੀ ਅੰਦਰ ਹੀ ਕਿਤੇ ਲੁੱਕ ਕੇ ਬੈਠ ਗਈ। ਜਿੰਦਰ ਦਾ ਗੋਟੇ ਵਾਲਾ ਗੂੜ੍ਹੇ ਗੁਲਾਬੀ ਰੰਗ ਦਾ ਦੁਪੱਟਾ ਉੱਥੇ ਹੀ ਮੰਜੇ ਤੇ ਰਹਿ ਗਿਆ ਸੀ। ਭਾਗ ਸਿੰਘ ਆਵਾਜ਼ ਲਗਾਉਂਦਾ ਮੰਜੇ ਤੱਕ ਪਹੁੰਚ ਗਿਆ। ਮੰਜੇ ਤੇ ਦੁਪੱਟਾ ਦੇਖ ਕੇ ਹੈਰਾਨ ਰਹਿ ਗਿਆ ਕਿ ਸਭ ਸਮਝ ਗਿਆ ਕਿ ਰਾਜੂ ਮੈਨੂੰ ਬਹਾਨੇ ਨਾਲ ਇੱਥੇ ਲਿਆਇਆ। ਇਹ ਜਿੰਦਰ ਨੇ ਉਹ ਸਾਨੂੰ ਕਿਸੇ ਪਾਸੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਸਾਡੇ ਘਰ ਦੀ ਨੂੰਹ ਦੀ ਇੱਜ਼ਤ ਇਹੋ ਦੁਪੱਟਾ। ਇੰਨਾ ਆਖ ਭਾਗ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਘਰ ਦੀ ਇੱਜ਼ਤ ਨੂੰਹ, ਧੀ ਜਾਂ ਭੈਣ ਕਰੇ, ਇਸ ਤਰ੍ਹਾਂ ਬਾਹਰ ਕਿਸੇ ਗੈਰ ਮਰਦ ਨਾਲ ਮਾੜੀ ਹੋਵੇ ਤੇ ਇੱਕ ਸਿਆਣੇ ਬੰਦੇ ਲਈ ਬੜੀ ਨਮੋਸ਼ੀ ਵਾਲੀ ਗੱਲ ਹੁੰਦੀ। ਭਾਗ ਸਿੰਘ ਦੁਪੱਟਾ ਚੁੱਕ ਘਰ ਨੂੰ ਤੁਰਨ ਲੱਗਾ। ਫਿਰ ਉਹਨੇ ਦੁਪੱਟਾ ਆਪਣੀ ਕੋਟੀ ਵਿੱਚ ਲੁਕੋ ਲਿਆ, ਇਹੋ ਸੋਚ ਕੇ ਕਿ ਕਿਸੇ ਨੇ ਦੇਖ ਲਿਆ ਤੇ ਕੀ ਸੋਚੇਗਾ ਕਿ ਇਹੋ ਨੂੰਹ ਦਾ ਦੁਪੱਟਾ ਕਿਉਂ ਚੁੱਕੀ ਫਿਰਦਾ, ਐਵੇਂ ਲੋਕੀ ਸਵਾਲ ਕਰਨਗੇ। ਭਾਗ ਸਿੰਘ ਨੇ ਦੇਖਿਆ ਰਾਜੂ ਦੂਰ ਖੜਾ ਦੇਖ ਰਿਹਾ ਸੀ, ਪਰ ਭਾਗ ਸਿੰਘ ਅੰਦਰ ਹਿੰਮਤ ਨਹੀਂ ਸੀ ਰਾਜੂ ਨਾਲ ਨਜ਼ਰ ਮਿਲਾਉਣ ਦੀ। ਉਹ ਸੋਚ ਰਿਹਾ ਸੀ ਕਿ ਇਹੋ ਬਿਹਾਰੀ ਹੀ ਸਿਆਣਾ। ਉਹਨੇ ਆਪਣੇ ਘਰ ਜਾ ਕੇ ਨਲਕੇ ਤੋਂ ਠੰਡੇ ਪਾਣੀ ਦੇ ਦੋ ਗਲਾਸ ਭਰ ਪੀਤੇ ਤੇ ਮੰਜੇ ਤੇ ਸਿਰ ਫੜ ਬੈਠ ਗਿਆ। ਜਿੰਦਰ ਅਜੇ ਕਮਾਦ ਵਿੱਚ ਲੁਕੀ ਬੈਠੀ ਸੀ। ਭਾਗ ਸਿੰਘ ਨੂੰ ਜਾਂਦਾ ਦੇਖ ਉਹ ਉੱਠੀ ਤੇ ਮੰਜੇ ਤੋਂ ਆਪਣਾ ਦੁਪੱਟਾ ਲੱਭਣ ਲੱਗੀ, ਪਰ ਉੱਥੇ ਨਹੀਂ ਸੀ। ਜਿੰਦਰ ਹੁਣ ਦੁਪੱਟੇ ਤੋਂ ਬਿਨਾਂ ਘਰ ਨੂੰ ਕਿਵੇਂ ਜਾਂਦੀ? ਉਹਨਾਂ ਦਿਨਾਂ ਵਿੱਚ ਨੌਹਾਂ ਸਿਰ ਤੇ ਦੁਪੱਟਾ ਲੈ ਕੇ ਰੱਖਦੀਆਂ ਸੀ, ਪਰ ਜਿੰਦਰ ਕੋਲ ਤੇ ਹੈ ਹੀ ਨਹੀਂ ਸੀ। ਕਰਮਾ ਆਪਣੇ ਘਰ ਨੂੰ ਚਲਾ ਗਿਆ ਸੀ। ਘਰੇ ਕੈਲਾ ਤੇ ਛੋਟੂ ਆ ਗਏ ਸੀ। ਛੋਟੂ ਤੇ ਗਲੀ ਵਿੱਚੋਂ ਹੀ ਕੈਲੇ ਨੂੰ ਇਹੋ ਆਖ ਕੇ ਚਲਾ ਗਿਆ ਕਿ ਮੈਂ ਪੱਠਾ ਕੱਟਣਾ ਹੈ, ਪਰ ਗਿਆ ਉਹ ਰਾਜੂ ਕੋਲ ਹੀ ਸੀ। ਕੈਲੇ ਨੂੰ ਨਵੀਂ ਲਿਆਂਦੀ ਟਰਾਲੀ ਦਾ ਚਾਅ ਚੜ੍ਹਿਆ ਸੀ। ਉਹ ਟਰਾਲੀ ਨੂੰ ਹਵੇਲੀ ਖੜ੍ਹੀ ਕਰ ਆਇਆ ਤੇ ਬਾਪੂ ਨੂੰ ਆਉਂਦਾ ਹੀ ਆਖਦਾ, ਬਾਪੂ ਵਧਾਈਆਂ। ਭਾਗ ਸਿੰਘ ਕੁਝ ਨਹੀਂ ਬੋਲਦਾ। ਕੈਲੇ ਨੇ ਲਿਫਾਫੇ ਵਿੱਚ ਥੋੜ੍ਹੀਆਂ ਜਿਹੀਆਂ ਟੁਕੜੀਆਂ ਬੇਸਣ ਦੀਆਂ ਪਾਈਆਂ। ਉਹ ਲਿਫਾਫਾ ਭਾਗ ਸਿੰਘ ਅੱਗੇ ਕਰਕੇ ਆਖਦਾ, ਬਾਪੂ ਵਧਾਈਆਂ। ਭਾਗ ਸਿੰਘ ਗੁੱਸੇ ਵਿੱਚ ਮੰਜੇ ਤੋਂ ਉੱਠਿਆ ਤੇ ਆਖਦਾ, ਕਾਹਦੀਆਂ ਵਧਾਈਆਂ? ਤੇਰੀ ਜਨਾਨੀ ਪਰਾਏ ਮਰਦ ਨਾਲ ਖੇਹ ਖਾਂਦੀ ਫਿਰਦੀ ਐ ਉਹਦੀਆਂ। ਕੈਲਾ ਕਹਿੰਦਾ, ਇਹੋ ਕੀ ਆਖੀ ਜਾਂਦਾ ਬਾਪੂ? ਭਾਗ ਸਿੰਘ ਕੋਲੋਂ ਬੋਲਿਆ ਨਹੀਂ ਸੀ ਜਾ ਰਿਹਾ। ਉਹਨੇ ਕੈਲੇ ਨੂੰ ਇਸ਼ਾਰੇ ਨਾਲ ਪਾਣੀ ਲਿਆਉਣ ਨੂੰ ਕਿਹਾ। ਕੈਲਾ ਕਹਿੰਦਾ, ਬਾਪੂ ਤੈਨੂੰ ਕੁਝ ਹੋ ਨਾ ਜਾਵੇ, ਤੇਰਾ ਮੂੰਹ ਕਿੰਨਾ ਲਾਲ ਹੋਇਆ, ਆ ਪਾਣੀ ਪੀ, ਮੈਂ ਡਾਕਟਰ ਬੁਲਾਉਂਦਾ। ਇੰਨੇ ਨੂੰ ਜੈਲਾ ਤੇ ਮਿੰਦੋ ਵੀ ਆ ਗਏ। ਮਿੰਦੋ ਸਕੂਟਰ ਤੋਂ ਉਤਰਦੀ ਹੀ ਆਖਦੀ, ਹਾਏ ਕੈਲੇ, ਕੀ ਹੋਇਆ ਤੇਰੇ ਬਾਪੂ ਨੂੰ? ਕੈਲਾ ਜੈਲੇ ਨੂੰ ਆਖਦਾ, ਭਾਈ ਡਾਕਟਰ ਨੂੰ ਬੁਲਾ ਲਿਆ। ਭਾਗ ਸਿੰਘ ਫਿਰ ਮੰਜੇ ਤੋਂ ਉੱਠਿਆ ਤੇ ਆਖਦਾ, ਨਹੀਂ ਕੈਲੇ, ਆ ਚੁੱਕ ਆਪਣੀ ਘਰਵਾਲੀ ਦਾ ਦੁਪੱਟਾ, ਸਾਡੇ ਘਰ ਦੀ ਇੱਜ਼ਤ ਕਰਮੇ ਦੇ ਮੰਜੇ ਤੋਂ ਲਿਆਇਆ। ਜੈਲਾ ਕਹਿੰਦਾ, ਉਹ ਕਰਮੇ ਦੇ ਮੈਂ ਟੋਟੇ ਕਰਦਾ, ਉਹਦੀ ਇੰਨੀ ਹਿੰਮਤ। ਮਿੰਦੋ ਕਹਿੰਦੀ, ਵੇ ਰੁਕ ਜਾ ਜੈਲਿਆ, ਝੱਗਾ ਚੁੱਕਿਆ ਆਪਣਾ ਢਿੱਡ ਹੀ ਨੰਗਾ ਹੁੰਦਾ, ਸਾਰੇ ਪਿੰਡ ਵਿੱਚ ਬਦਨਾਮੀ ਹੋਣੀ ਆ, ਮੈਂ ਤੇ ਅਜੇ ਧੀ ਵੀ ਵਿਆਹੁਣੀ ਆ। ਭਾਗ ਸਿੰਘ ਕਹਿੰਦਾ, ਮੈਨੂੰ ਨਹੀਂ ਪਤਾ, ਅਜੇ ਘਰ ਵੀ ਨਹੀਂ ਆਈ। ਉਧਰ ਜਿੰਦਰ ਨੂੰ ਕੁਝ ਨਹੀਂ ਸੀ ਸੁੱਝ ਰਿਹਾ, ਦੁਪੱਟੇ ਤੋਂ ਬਿਨਾਂ ਘਰ ਕਿਵੇਂ ਜਾਏ। ਆਖਿਰ ਉਹ ਬਿਨਾਂ ਦੁਪੱਟੇ ਤੋਂ ਹੀ ਘਰ ਵੱਲ ਨੂੰ ਤੁਰ ਪਈ ਤੇ ਰਸਤੇ ਵਿੱਚ ਦੋ ਜਨਾਨੀਆਂ ਉਹਨੂੰ ਮਿਲੀਆਂ। ਉਹ ਜਿੰਦਰ ਵੱਲ ਦੇਖ ਆਖਦੀਆਂ, ਹਾਏ ਕੁੜੇ ਭੋਰਾ, ਸ਼ਰਮ ਨਹੀਂ, ਇਹਨੂੰ ਦੁਪੱਟਾ ਲਿਆ ਹੀ ਨਹੀਂ। ਜਿੰਦਰ ਕਾਹਲੇ ਕਦਮੀਂ ਅੱਗੇ ਨੂੰ ਗਈ ਅਤੇ ਉਹਨੂੰ ਬੰਤੀ ਤਾਈ ਮਿਲ ਗਈ। ਬੰਤੀ ਕਹਿੰਦੀ, ਨੀ ਵਹੁਟੀਏ, ਤੇਰਾ ਦੁਪੱਟਾ ਕਿੱਥੇ ਆ? ਜਿੰਦਰ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਆਪਣੇ ਘਰ ਅੰਦਰ ਵੜ ਗਈ। ਬੰਤੀ ਕਹਿੰਦੀ, ਕੋਈ ਗੱਲ ਤੇ ਹੋਈ ਲੱਗਦੀ ਆ, ਜਿਵੇਂ ਦੌੜੀ ਆਈ ਆ ਬਾਹਰੋਂ, ਆ ਕੰਧ ਨਾਲ ਲੱਗ ਕੇ ਸੁਣਦੀ ਆਂ। ਭਾਗ ਸਿੰਘ ਜਿੰਦਰ ਨੂੰ ਦੇਖ ਆਖਦਾ, ਉੱਥੇ ਹੀ ਰੁਕ ਜਾ। ਪਰ ਜਿੰਦਰ ਬੇਸ਼ਰਮਾਂ ਵਾਂਗ ਅੱਗੇ ਵਧੀ ਆ ਰਹੀ ਸੀ। ਜੈਲਾ ਕੈਲੇ ਨੂੰ ਆਖ ਰਿਹਾ ਸੀ, ਤੇਰੀ ਘਰਵਾਲੀ ਕਰ ਹਿਸਾਬ ਕਿਤਾਬ ਹੁਣ ਤੂੰ ਅੱਗੇ ਹੋ ਕੇ। ਕੈਲਾ ਅੱਗੇ ਹੋ ਕੇ ਜਿੰਦਰ ਨੂੰ ਬਾਂਹ ਤੋਂ ਫੜਦਾ ਤੇ ਜਿੰਦਰ ਇੱਕ ਝਟਕੇ ਵਿੱਚ ਬਾਂਹ ਛੁਡਾ ਆਖਦੀ, ਮੈਂ ਕੁਝ ਨਹੀਂ ਕੀਤਾ ਜਿਹੜਾ ਸਭ ਸੋਚ ਰਹੇ ਆਂ। ਕੈਲਾ ਕਹਿੰਦਾ, ਫੇਰ ਤੇਰਾ ਦੁਪੱਟਾ ਕਿੱਥੇ ਆ? ਜਿੰਦਰ ਕਹਿੰਦੀ, ਮੈਨੂੰ ਤੇ ਉਹ ਕਰਮਾ ਆਪਣੀਆਂ ਗੱਲਾਂ ਵਿੱਚ ਫਸਾ ਕੇ ਕਮਾਦ ਅੰਦਰ ਲੈ ਗਿਆ ਸੀ। ਭਾਗ ਸਿੰਘ ਕਹਿੰਦਾ, ਬਸ ਬਸ, ਹੁਣ ਝੂਠ ਨਾ ਬੋਲ ਕੁੜੀਏ। ਮਿੰਦੋ ਕਹਿੰਦੀ, ਮੈਂ ਤੇ ਕਹਿੰਦੀ ਆਂ ਵਿਚੋਲਣ ਗੇਜੋ ਨੂੰ ਸੱਦੋ ਤੇ ਤੋਰੋ ਇਹਨੂੰ ਉਹਦੇ ਨਾਲ ਇਹਦੇ ਪੇਕਿਆਂ। ਭਾਗ ਸਿੰਘ ਕਹਿੰਦਾ, ਕਿਉਂ ਕਮਲ ਕੁੱਟਦੀ ਆਂ ਮਿੰਦੋ, ਆਪੇ ਆਖਦੀ ਰੌਲਾ ਨਹੀਂ ਪਾਉਣਾ, ਆਪੇ ਆਖਦੀ ਇਹਦੇ ਪੇਕੇ ਤੋਰ ਦਿਓ, ਏਦਾਂ ਤੇ ਰੌਲਾ ਪੈ ਹੀ ਜਾਣਾ। ਬਾਹਰ ਖੜੀ ਬੰਤੀ ਤਾਈ ਸਭ ਕੁਝ ਸੁਣ ਰਹੀ ਸੀ। ਉਹਨੂੰ ਅੱਧੀ ਕੁ ਗੱਲ ਹੀ ਸਮਝ ਲੱਗੀ। ਇੰਨੇ ਨੂੰ ਛੋਟੂ ਆ ਗਿਆ, ਆਖਦਾ, ਤਾਈ ਇੱਥੇ ਕੰਧ ਨੂੰ ਕੰਨ ਲਗਾਈ ਖੜੀ ਆਂ, ਅੰਦਰ ਹੀ ਚਲਿਆ ਜਾ। ਬੰਤੀ ਕਹਿੰਦੀ, ਉਹ ਮੈਨੂੰ ਤੇ ਤੁਰੀ ਜਾਂਦੀ ਨੂੰ ਚੱਕਰ ਆ ਗਿਆ ਤਾਂ ਕੰਧ ਫੜ ਖੜ ਗਈ, ਮੈਂ ਕੀ ਕਿਸੇ ਦੀਆਂ ਗੱਲਾਂ ਸੁਣਨੀਆਂ ਭਲਾ। ਛੋਟੂ ਨੂੰ ਦੇਖ ਬੰਤੀ ਅੱਗੇ ਚਲੇ ਗਈ ਤੇ ਛੋਟੂ ਅੰਦਰ ਆ ਗਿਆ। ਮਿੰਦੋ ਜਿੰਦਰ ਨੂੰ ਆਖਦੀ, ਚੱਲ ਅੰਦਰ, ਸ਼ਰਮ ਨਹੀਂ ਆਉਂਦੀ ਇਹਨੂੰ ਭੋਰਾ। ਜਿੰਦਰ ਅੰਦਰ ਚਲੇ ਗਈ। ਜੈਲੇ ਨੇ ਪਿੱਛੇ ਖੜੇ ਛੋਟੂ ਵੱਲ ਦੇਖਿਆ ਤੇ ਉਹ ਹਵੇਲੀ ਵੱਲ ਨੂੰ ਚਲਾ ਗਿਆ। ਇਹਨਾਂ ਕੋਈ ਜ਼ਰੂਰੀ ਗੱਲ ਕਰਨੀ ਹੋਣੀ ਆ। ਹਾਂ ਬੇਬੇ, ਦੀਪੋ ਨੂੰ ਇਹਦੇ ਨਾਲ ਬਾਹਰ ਅੰਦਰ ਨਹੀਂ ਜਾਣ ਦੇਣਾ। ਤੂੰ ਐਦਾਂ ਹੀ ਬੇਸ਼ਰਮ ਔਰਤ ਨਾਲ ਉਹ ਨਹੀਂ ਜਾਵੇਗੀ। ਮੈਂ ਘਰ ਵਿੱਚ ਫਲੱਸ਼ ਬਣਾਉਣ ਨੂੰ ਕੱਲ੍ਹ ਹੀ ਮਿਸਤਰੀ ਲਗਾਉਣ ਲੱਗਾ, ਓਨੀ ਦੇਰ ਬੇਬੇ ਨੂੰ ਇਹਨੂੰ ਲੈ ਕੇ ਜਾਣਾ ਜਾਂ ਫਿਰ ਇਹੋ ਕੈਲਾ ਜਾਵੇ। ਬਾਕੀ ਇਹਨੂੰ ਘਰੋਂ ਬਾਹਰ ਪੈਰ ਨਾ ਰੱਖਣ ਦਿਓ ਤੇ ਇਹੋ ਗੱਲ ਬੇਬੇ ਦੀਪੋ ਨੂੰ ਨਾ ਹੀ ਦੱਸਿਓ, ਐਵੇਂ ਚੰਗਾ ਨਹੀਂ ਲੱਗਦਾ। ਜਦੋਂ ਦੀਪੋ ਘਰੇ ਆਈ ਸਭ ਚੁੱਪਚਾਪ ਬੈਠੇ ਸੀ। ਦੀਪੋ ਕਹਿੰਦੀ, ਚੁੱਪ ਜੇ ਕਿਉਂ ਆ ਸਾਰੇ? ਮਿੰਦੋ ਕਹਿੰਦੀ, ਮੈਂ ਤੇ ਥੱਕ ਗਈ, ਐਨਾ ਸਫ਼ਰ ਕਿੱਥੇ ਹੁੰਦਾ। ਦੀਪੋ ਕਹਿੰਦੀ, ਤੇ ਬਾਕੀ ਹਾਂ ਸੱਚ ਨਵੀਂ ਟਰਾਲੀ ਲਿਆਂਦੀ ਆ ਘਰੇ। ਕੈਲੇ ਭਰਾ ਤੁਹਾਨੂੰ ਤੇ ਚਾਅ ਹੀ ਬੜਾ ਹੁੰਦਾ ਨਵੇਂ ਸੰਦ ਦਾ। ਕੈਲਾ ਆਖਦਾ, ਉਹ ਬੇਸਣ ਪਿਆ ਬਾਪੂ ਦੇ ਮੰਜੇ ਤੇ ਖਾ ਲੈ। ਦੀਪੋ ਕਹਿੰਦੀ, ਮੈਂ ਚਾਹ ਬਣਾਉਂਦੀ ਆ ਸਾਰਿਆਂ ਲਈ। ਦੀਪੋ ਜਿੰਦਰ ਦੇ ਕਮਰੇ ਅੱਗਿਓਂ ਲੰਘਦੀ ਆਖਦੀ, ਸਾਨੂੰ ਤੇ ਆ ਕੇ ਚਾਹ ਰੋਟੀ ਵੀ ਆਪ ਹੀ ਬਣਾਉਣੀ ਪੈਂਦੀ, ਬਾਕੀ ਕੁੜੀਆਂ ਦੇ ਘਰ ਤੇ ਬੜਾ ਆਰਾਮ ਆ, ਜਾਂਦਿਆਂ ਨੂੰ ਮਿਲ ਜਾਂਦਾ ਬਣਿਆ ਬਣਾਇਆ ਸਭ ਕੁਝ। ਮਿੰਦੋ ਕਹਿੰਦੀ, ਮੈਂ ਧਰ ਲੈਂਦੀ ਆਂ ਚਾਹ, ਤੂੰ ਬੈਠ ਜਾ। ਦੀਪੋ ਕਹਿੰਦੀ, ਬੇਬੇ ਬੈਠੀ ਰਹਿ, ਉੱਠ ਬੈਠ ਤੇਰੇ ਕੋਲੋਂ ਨਹੀਂ ਹੁੰਦਾ। ਦੀਪੋ ਚਾਹ ਬਣਾਉਣ ਲੱਗ ਪਈ ਤੇ ਸਭ ਨੂੰ ਫੜਾਈ। ਸਭ ਨੇ ਚਾਹ ਤੇ ਫੜ ਲਈ ਪਰ ਬੇਸਣ ਨਾ ਚੁੱਕਿਆ। ਦੀਪੋ ਕਹਿੰਦੀ, ਬੇਬੇ ਉਹ ਅੰਦਰੋਂ ਵੀ ਆਵਾਜ਼ ਮਾਰ ਦੇ ਚਾਹ ਪੀ ਲਵੇ। ਕੈਲਾ ਕਹਿੰਦਾ, ਰਹਿਣ ਦੇ ਉਹਨੂੰ। ਦੀਪੋ ਕਹਿੰਦੀ, ਕੀ ਗੱਲ ਹੋਈ, ਲੜਾਈ ਹੋ ਗਈ ਭਾਬੀ ਨਾਲ? ਸਾਰੇ ਬੜੇ ਚੁੱਪ ਜੇ ਆ।
ਨਾਲ ਬਾਹਰ ਅੰਦਰ, ਮੈਂ ਆਪੇ ਜਾਇਆ ਕਰਾਂਗੀ। ਦੀਪੋ ਕਹਿੰਦੀ, ਫਿਰ ਮੇਰੇ ਨਾਲ ਕੌਣ ਜਾਇਆ ਕਰੇਗਾ? ਮਿੰਦੋ ਕਹਿੰਦੀ, ਮੈਂ ਦੋ ਵਾਰ ਜਾ ਆਇਆ ਕਰਾਂਗੀ। ਦੀਪੋ ਹੱਸਦੀ ਹੋਈ ਆਖਦੀ, ਬੇਬੇ ਗੋਡੇ ਤੇਰੇ ਇੱਕ ਵਾਰ ਵੀ ਜਾਣ ਜੋਗੇ ਨਹੀਂ ਆ। ਜੈਲਾ ਦੀਪੋ ਨੂੰ ਦਬਕਾਉਂਦਾ ਤੇ ਆਖਦਾ, ਥੋੜੇ ਦਿਨਾਂ ਐਦਾਂ ਹੀ ਲੰਘਾਓ, ਮੈਂ ਘਰੇ ਫਲੱਸ਼ ਬਣਾਉਣ ਲੱਗਾ। ਦੀਪੋ ਕਹਿੰਦੀ, ਆ ਤੇ ਵਧੀਆ ਗੱਲ ਐ। ਐਨਾ ਆਖ ਜੈਲਾ ਉੱਠ ਕੇ ਹਵੇਲੀ ਨੂੰ ਚਲਾ ਗਿਆ। ਜੈਲਾ ਇੱਕ ਵਾਰ ਕਰਮੇ ਨਾਲ ਸਿੱਧੀ ਗੱਲਬਾਤ ਕਰਨਾ ਚਾਹੁੰਦਾ ਸੀ, ਪਰ ਰਾਜੂ ਤੇ ਪਤਾ ਲੱਗਾ ਕਿ ਕਰਮਾ ਤੇ ਹੁਣੇ-ਹੁਣੇ ਆਪਣੀ ਯੂਪੀ ਵਿਚਲੀ ਜ਼ਮੀਨ ਦੇਖਣ ਨੂੰ ਚਲਾ ਗਿਆ। ਸ਼ਾਮ ਦੀ ਗੱਡੀ ਆ ਉਹਦੀ। ਜੈਲਾ ਸਮਝ ਗਿਆ ਕਿ ਇਹੋ ਕਰਮਾ ਡਰਦਾ ਹੀ ਇੱਧਰ-ਉੱਧਰ ਹੋ ਗਿਆ। ਦੀਪੋ ਮਿੰਦੋ ਨੂੰ ਬਥੇਰਾ ਪੁੱਛੇ ਕਿ ਗੱਲ ਕੀ ਹੋਈ ਹੈ ਬੇਬੇ, ਦੱਸ। ਮਿੰਦੋ ਕਹਿੰਦੀ, ਕਿੱਦਾਂ ਦੱਸਾਂ, ਕੁੜੀਆਂ ਨੂੰ ਦੱਸਣ ਵਾਲੀ ਗੱਲ ਹੀ ਨਹੀਂ ਆ। ਬਸ ਇਹੋ ਜਿੰਦਰ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਇਹੋ ਗੱਲ ਨੂੰ ਹਫ਼ਤਾ ਹੀ ਹੋਇਆ ਸੀ ਕਿ ਜਿੰਦਰ ਦੀ ਮਾਂ ਤੇ ਛੜਾ ਚਾਚਾ ਉਹਨੂੰ ਲੈਣ ਲਈ ਆ ਗਏ। ਮਿੰਦੋ ਨੇ ਜਿੰਦਰ ਦੀ ਮਾਂ ਦੇ ਕੰਨੀਂ ਇੰਨੀ ਗੱਲ ਤੇ ਪਾ ਦਿੱਤੀ ਕਿ ਇਹੋ ਕਿਸੇ ਮੁੰਡੇ ਨੂੰ ਮਿਲਣ ਚਲੇ ਗਈ ਸੀ ਘਰੋਂ। ਅਸੀਂ ਪਰਿਵਾਰ ਦੀ ਇੱਜ਼ਤ ਦੀ ਗੱਲ ਕਰਕੇ ਬਹੁਤੀ ਗੱਲ ਨਹੀਂ ਚੁੱਕੀ। ਤੁਸੀਂ ਹੀ ਸਮਝਾਇਓ ਕਿ ਅੱਗੇ ਤੋਂ ਕੋਈ ਗਲਤੀ ਨਾ ਹੋਵੇ ਕਿ ਨਹੀਂ। ਭਾਗ ਸਿੰਘ ਕਹਿੰਦਾ, ਭੇਜ ਦੇ ਹੁਣ, ਆਏ ਆ ਹੁਣ ਜੇਕਰ। ਜਿੰਦਰ ਕੁਝ ਦਿਨ ਪੇਕੇ ਰਹਿਣ ਲਈ ਚਲੇ ਗਈ। ਉਸ ਦਿਨ ਚਾਹ ਪੀਣ ਅਤੇ ਕੈਲੇ ਨੂੰ ਜੈਲਾ ਪੁੱਛਦਾ, ਕੈਲੇ, ਇਹੋ ਤੇਰੀ ਸੱਸ ਇਹੋ ਛੜੇ ਨਾਲ ਹੀ ਆਉਂਦੀ ਜਾਂਦੀ ਆ ਹਮੇਸ਼ਾ, ਇਹਦਾ ਆਪਣਾ ਬੰਦਾ ਕਿਉਂ ਨਹੀਂ ਆਉਂਦਾ? ਕੈਲਾ ਕਹਿੰਦਾ, ਕੀ ਪਤਾ ਉਹਦੀ ਲੱਤ ਨਹੀਂ ਚੱਲਦੀ ਕਰਕੇ ਨਾ ਆਉਂਦਾ ਜਾਂਦਾ ਹੋਊ। ਜੈਲਾ ਕਹਿੰਦਾ, ਅੱਛਾ ਇਹੋ ਗੱਲ ਹੋਊ ਜਾਂ ਫਿਰ ਕੁਝ ਹੋਰ, ਚੱਲ ਛੱਡ, ਅਸੀਂ ਕੀ ਲੈਣਾ, ਜਿਹਦੇ ਨਾਲ ਮਰਜ਼ੀ ਆਵੇ ਜਾਵੇ। ਕੈਲਾ ਕਹਿੰਦਾ, ਹਾਂ ਇੱਕ ਗੱਲ ਆ, ਆਪਣੇ ਮੁੰਡੇ ਨਾਲ ਵੀ ਤੇ ਆ ਸਕਦੀ ਸੀ। ਨੇੜੇ ਚੌਂਕੇ ਵਿੱਚ ਬੈਠੀ ਮਿੰਦੋ ਆਖਦੀ, ਇਸ ਵਾਰੀ ਗੇਜੋ ਵੱਲ ਵੀ ਨਹੀਂ ਗਏ, ਸਿੱਧੇ ਹੀ ਚਲੇ ਆ ਗਏ। ਗੇਜੋ ਵੀ ਕਿਹੜਾ ਆਈ ਐ ਕਦੇ, ਜਦੋਂ ਰਿਸ਼ਤਾ ਕਰਵਾਉਣਾ ਸੀ ਉਦੋਂ ਬੜੇ ਗੇੜੇ ਕੱਢਦੀ ਸੀ। ਜੈਲਾ ਕਹਿੰਦਾ, ਉਹਨੇ ਆਪਣਾ ਕੰਮ ਕੱਢ ਲਿਆ ਬੇਬੇ, ਤੂੰ ਕਾਹਲੀ ਵਿੱਚ ਰਿਸ਼ਤਾ ਕਰ ਲਿਆ, ਹੁਣ ਚਾਚੀ ਨੇ ਕੀ ਕਰਨ ਆਉਣਾ। ਮਿੰਦੋ ਕਹਿੰਦੀ, ਆਹੋ, ਹੁਣ ਸੋਚਦੀ ਹੋਣੀ ਆ ਕਿ ਸ਼ਿਕਾਇਤਾਂ ਹੀ ਸੁਣਨੀਆਂ ਪੈਣੀਆਂ। ਜਿੰਦਰ ਪੇਕੇ ਗਈ ਨੂੰ ਕਈ ਦਿਨ ਹੋ ਗਏ ਸੀ ਤੇ ਬੰਤੀ ਤਾਈ ਨੇ ਉਹਨੂੰ ਬੱਸ ਵਿੱਚ ਦੇਖਿਆ ਸੀ ਕੰਡਕਟਰ ਨਾਲ ਬੈਠੇ। ਉਹ ਮਿੰਦੋ ਨੂੰ ਦੱਸਣ ਆਈ ਸੀ। ਹੁਣ ਮਿੰਦੋ ਸੋਚ ਰਹੀ ਸੀ ਕਿ ਕੈਲਾ ਉਹਨੂੰ ਲੈਣ ਜਾਵੇ। ਦੀਪੋ ਵੀ ਆਪਣੀ ਬੇਬੇ ਮਿੰਦੋ ਨੂੰ ਆਖ ਰਹੀ ਸੀ ਕਿ ਜੈਲੇ ਭਰਾ ਨਾਲ ਕੋਈ ਗੱਲ ਕਰੇ ਉਹਦੇ ਬਾਰੇ। ਦੀਪੋ ਨਾਲ ਕਾਲਜ ਵਿੱਚ ਹਰੀਸ਼ ਨਾਮ ਦਾ ਇੱਕ ਮੁੰਡਾ ਪੜ੍ਹਦਾ ਸੀ। ਉਹ ਦੀਪੋ ਨੂੰ ਪਸੰਦ ਕਰਦਾ ਸੀ ਤੇ ਦੀਪੋ ਨੂੰ ਉਸਨੇ ਆਖਿਆ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਦੀਪੋ ਨੇ ਕਿਹਾ, ਹਰੀਸ਼, ਇਹੋ ਬਹੁਤ ਮੁਸ਼ਕਿਲ ਹੈ, ਮੇਰੇ ਭਰਾ ਨੇ ਬਿਲਕੁਲ ਨਹੀਂ ਮੰਨਣਾ ਕਿਉਂਕਿ ਸਾਡੀ ਜਾਤ ਅਤੇ ਧਰਮ ਅਲੱਗ-ਅਲੱਗ ਹਨ। ਹਰੀਸ਼ ਕਹਿੰਦਾ, ਮੈਂ ਦੀਪੋ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੇ ਭਰਾ ਨਾਲ ਗੱਲ ਕਰਨ ਲਈ ਆਪਣੇ ਮਾਂ-ਬਾਪ ਭੇਜ ਦਿੰਦਾ। ਦੀਪੋ ਵੀ ਦਿਲੋਂ ਦਿਲ ਹਰੀਸ਼ ਨੂੰ ਪਸੰਦ ਕਰਦੀ ਸੀ, ਪਰ ਉਹਨਾਂ ਦਿਨਾਂ ਵਿੱਚ ਪ੍ਰੇਮ ਵਿਆਹ ਕਰਨ ਵਾਲੇ ਨੂੰ ਲੋਕੀ ਬਹੁਤ ਨਿੰਦਦੇ ਸੀ। ਇਸ ਲਈ ਦੀਪੋ ਹਰੀਸ਼ ਨਾਲ ਬਹੁਤੀ ਗੱਲ ਨਹੀਂ ਸੀ ਕਰਦੀ ਹੁੰਦੀ। ਹਰੀਸ਼ ਦੇ ਮਾਂ-ਬਾਪ ਨੂੰ ਘਰੇ ਭੇਜਣ ਦੀ ਗੱਲ ਤੇ ਦੀਪੋ ਸੋਚਦੀ ਕਿ ਇਹਦੇ ਮਾਂ-ਬਾਪ ਨੂੰ ਕਿਤੇ ਜੈਲਾ ਭਰਾ ਗੁੱਸੇ ਵਿੱਚ ਕੁਝ ਬੋਲ ਹੀ ਨਾ ਦੇਵੇ। ਇਸ ਲਈ ਉਹ ਹਰੀਸ਼ ਨੂੰ ਆਖਦੀ, ਪਹਿਲਾਂ ਮੈਂ ਘਰ ਗੱਲ ਕਰਾਂਗੀ, ਫਿਰ ਤੂੰ ਆਪਣੇ ਮਾਂ-ਬਾਪ ਨੂੰ ਭੇਜੀਂ। ਦੀਪੋ ਨੇ ਆਪਣੀ ਮਾਂ ਮਿੰਦੋ ਨਾਲ ਗੱਲ ਕੀਤੀ। ਮਿੰਦੋ ਆਖਦੀ, ਇਹੋ ਗੱਲ ਤੂੰ ਇੱਥੇ ਹੀ ਖਤਮ ਕਰ ਦੇ ਦੀਪੋ। ਦੀਪੋ ਕਹਿੰਦੀ, ਪਰ ਬੇਬੇ ਇੱਕ ਵਾਰ ਪੁੱਛ ਕੇ ਦੇਖ ਤੂੰ। ਮਿੰਦੋ ਕਹਿੰਦੀ, ਉਂਝ ਤੇ ਕਿਸੇ ਵੀ ਮੰਨਣਾ ਨਹੀਂ, ਚੱਲ ਜੇਕਰ ਉਹ ਮੰਨ ਵੀ ਗਏ ਤੇ ਤੇਰੇ ਲਈ ਬਹੁਤ ਮੁਸ਼ਕਲ ਹੋਣਾ। ਉਹਨਾਂ ਦੇ ਰੀਤੀ ਰਿਵਾਜ ਸਭ ਕੁਝ ਅਲੱਗ ਆ ਤੇ ਅਸੀਂ ਆ ਪਿੰਡ ਵਾਲੇ, ਉਹ ਸ਼ਹਿਰ ਰਹਿੰਦੇ ਆ, ਤੇ ਨਾਲ ਹੀ ਲੋਕਾਂ ਦੇ ਤਾਨੇ ਮਿਹਣੇ ਤੈਨੂੰ ਸਾਰੀ ਉਮਰ ਲਈ ਸੁਣਨੇ ਪੈਣੇ ਆ। ਚੱਲ ਮੈਂ ਮੌਕਾ ਦੇਖ ਕੇ ਗੱਲ ਕਰਾਂਗੀ, ਪਰ ਤੂੰ ਝਿੜਕਾਂ ਖਾਣ ਨੂੰ ਤਿਆਰ ਰਹੀਂ। ਜਿਗਰਾ ਨਾ ਪਿਆ ਦੀਪੋ ਬਾਰੇ ਗੱਲ ਸ਼ੁਰੂ ਕਰੇ। ਉਹਨੇ ਇੰਨਾ ਹੀ ਆਖਿਆ ਕਿ ਕੈਲੇ ਨੂੰ ਐਦਾਂ ਕਰੀਂ, ਪਰਸੋਂ ਜਾ ਕੇ ਜਿੰਦਰ ਨੂੰ ਲਿਆ, ਬਹੁਤ ਦਿਨ ਹੋ ਗਏ ਆ ਗਈ ਨੂੰ। ਕੈਲਾ ਵੀ ਹਾਂ ਆਖਦਾ ਹੋਇਆ ਰੋਟੀ ਖਾ ਕੇ ਆਪਣੇ ਕੰਮ ਲੱਗ ਗਿਆ ਤੇ ਬਾਕੀ ਵੀ ਸਭ ਚਲੇ ਗਏ। ਦੀਪੋ ਕਹਿੰਦੀ, ਬੇਬੇ ਤੂੰ ਮੇਰੇ ਬਾਰੇ ਤੇ ਕੋਈ ਗੱਲ ਨਹੀਂ ਕੀਤੀ, ਨਾ ਹੀ ਇਹੋ ਦੱਸਿਆ ਕਿ ਉਹ ਮਹਾਰਾਣੀ ਉੱਥੇ ਬੱਸਾਂ ਵਿੱਚ ਘੁੰਮਦੀ ਆ। ਮਿੰਦੋ ਕਹਿੰਦੀ, ਦੇਖ ਦੀਪੋ, ਇਹਨਾਂ ਬੰਦਿਆਂ ਨਾਲ ਗੱਲ ਮੌਕਾ ਦੇਖ ਕੇ ਕਰ ਹੁੰਦੀ ਆ, ਇਹਨਾਂ ਦਾ ਬਲੱਡ ਵੀ ਜਲਦੀ ਵੱਧ ਜਾਂਦਾ ਹੁੰਦਾ। ਮੈਨੂੰ ਤੇ ਤੇਰੇ ਬਾਪੂ ਦਾ ਫਿਕਰ ਹੈ, ਉਹ ਤੇ ਕੋਈ ਐਦਾਂ ਦੀ ਗੱਲ ਸੁਣ ਝੱਟੇ ਹੀ ਮੰਜੇ ਤੇ ਡਿੱਗ ਪੈਂਦਾ। ਦੀਪੋ ਕਹਿੰਦੀ, ਪਤਾ ਨਹੀਂ ਮੌਕਾ ਕਦੋਂ ਆਊਗਾ। ਦੀਪੋ ਨੂੰ ਇਸ ਲਈ ਕਾਹਲੀ ਸੀ ਕਿ ਅਗਲੇ ਦਿਨ ਉਹਦਾ ਆਖਰੀ ਪੇਪਰ ਸੀ ਤੇ ਹਰੀਸ਼ ਨੇ ਉਹਨੂੰ ਪੁੱਛਣਾ ਸੀ ਕਿ ਉਹਦੇ ਘਰ ਵਾਲੇ ਕੀ ਆਖਦੇ ਐ। ਫਿਰ ਉਹਨੂੰ ਕੁਝ ਦਿਨ ਛੁੱਟੀਆਂ ਸਨ। ਰਾਤ ਨੂੰ ਸਭ ਦੇ ਰੋਟੀ ਖਾਣ ਤੋਂ ਬਾਅਦ ਮਿੰਦੋ ਜੈਲੇ ਨੂੰ ਆਖਦੀ, ਪੁੱਤ ਜਰਾ ਕੁ ਇੱਥੇ ਆਈਂ ਤੇ ਕੈਲੇ ਨੂੰ ਵੀ ਕੋਈ ਗੱਲ ਕਰਨੀ ਆ। ਕੈਲਾ ਕਹਿੰਦਾ, ਬੇਬੇ ਉਹਦੀ ਹੀ ਗੱਲ ਕਰਨੀ ਹੋਣੀ ਆ, ਮੈਂ ਨਹੀਂ ਸੁਣਨੀ ਕੋਈ ਗੱਲ। ਮਿੰਦੋ ਕਹਿੰਦੀ, ਨਹੀਂ ਜਿੰਦਰ ਬਾਰੇ ਨਹੀਂ, ਆ ਜਾਓ ਆਪਣੇ ਇੱਥੇ ਬਾਪੂ ਕੋਲ ਬੈਠੋ। ਕੈਲਾ ਬਾਪੂ ਦੇ ਮੰਜੇ ਤੇ ਬੈਠ ਗਿਆ। ਜੈਲਾ ਨੇੜੇ ਪਈ ਇੱਕ ਲੱਕੜ ਦੀ ਕੁਰਸੀ ਖਿੱਚ ਕੇ ਬਾਪੂ ਦੇ ਮੰਜੇ ਕੋਲ ਕਰਕੇ ਬੈਠ ਗਿਆ। ਦੀਪੋ ਤੇ ਮਿੰਦੋ ਤੇ ਦੀਪੋ ਅੱਗੇ ਪਿੱਛੇ ਹੋ ਕੇ ਖੜੀਆਂ ਸੀ। ਮਿੰਦੋ ਕਹਿੰਦੀ, ਇੱਕ ਮੁੰਡਾ ਬੜੇ ਅਮੀਰ ਘਰ ਦਾ, ਆਪਣੀ ਦੀਪੋ ਲਈ ਦੇਖ ਲੈਂਦੇ ਆਂ। ਜੈਲਾ ਕਹਿੰਦਾ, ਹਾਂ ਦੇਖ ਲੈਂਦੇ ਆਂ, ਕਿਹੜੇ ਪਿੰਡ ਦੇ ਆ ਮੁੰਡੇ ਵਾਲੇ ਤੇ ਸਾਕ ਦੀ ਦੱਸ ਕਿਹਨੇ ਪਾਈ ਆ?
ਮਿੰਦੋ ਕਹਿੰਦੀ, ਉਹ ਤੇ ਸ਼ਹਿਰ ਦੇ ਆ। ਜੈਲਾ ਕਹਿੰਦਾ, ਸ਼ਹਿਰ ਤੇ ਜ਼ਮੀਨ ਕਿਹੜੇ ਪਿੰਡ ਪੈਂਦੀ ਆ? ਐਨੀ ਗੱਲ ਸੁਣ ਭਾਗ ਸਿੰਘ ਬੋਲਿਆ, ਮਿੰਦੋ ਤੇਰਾ ਦਿਮਾਗ ਖਰਾਬ ਹੋਇਆ, ਇਹੋ ਕੀ ਬੋਲੀ ਜਾਂਦੀ? ਮਿੰਦੋ ਕਹਿੰਦੀ, ਉਹ ਮੁੰਡਾ ਦੀਪੋ ਨਾਲ ਪੜ੍ਹਦਾ। ਐਨਾ ਸੁਣਦੇ ਹੀ ਜੈਲਾ ਗਰਜ ਉੱਠਿਆ ਤੇ ਆਖਦਾ, ਦੀਪੋ ਹੁਣ ਤੂੰ ਪ੍ਰੇਮ ਵਿਆਹ ਕਰਕੇ ਸਾਡੀ ਇੱਜ਼ਤ ਰੋਲੇਂਗੀ? ਤੈਨੂੰ ਕਾਲਜ ਇਸ ਲਈ ਪੜ੍ਹਨ ਭੇਜੀਦਾ ਕਿ ਤੂੰ ਪੜ੍ਹ ਲਿਖ ਨੌਕਰੀ ਕਰੇ। ਦੱਸ ਮੈਨੂੰ, ਹੋਰ ਕਿੰਨੀਆਂ ਕੁੜੀਆਂ ਜਾਂਦੀਆਂ ਪਿੰਡ ਵਿੱਚ ਪੜ੍ਹਨ? ਨਹੀਂ ਜਾਂਦੀਆਂ ਨਾ। ਜੇਕਰ ਤੂੰ ਵਿਆਹ ਹੀ ਕਰਨਾ ਤੇ ਮੈਂ ਆਪ ਵਧੀਆ ਮੁੰਡਾ ਲੱਭ ਤੋਰ ਦਿੰਦਾ ਤੈਨੂੰ, ਇਹੋ ਪੜ੍ਹਾਈ ਬੰਦ ਕਰਕੇ। ਦੀਪੋ ਕਹਿੰਦੀ, ਮੇਰੇ ਵਾਰੀ ਤੁਹਾਡੀ ਇੱਜ਼ਤ ਖਰਾਬ ਹੁੰਦੀ ਹੈ, ਉਹ ਜਿਹੜੀ ਆਪ ਲੱਭ ਕੇ ਲਿਆਏ ਆ ਉਹ ਕਿੱਥੇ ਕਿੱਥੇ ਖੇਹ ਖਾਂਦੀ ਹੈ, ਉਹ ਵੀ ਦੇਖ ਲਓ ਜਾ ਕੇ ਬੱਸਾਂ ਵਿੱਚ ਕੰਡਕਟਰ। ਐਨਾ ਸੁਣ ਜੈਲੇ ਨੇ ਥੱਪੜ ਚੁੱਕਿਆ ਤੇ ਜ਼ੋਰਦਾਰ ਆਵਾਜ਼ ਵਿੱਚ ਦੀਪੋ ਆਖਦਾ ਹੋਇਆ ਅੱਗੇ ਵਧਿਆ, ਪਰ ਦੀਪੋ ਦੇ ਥੱਪੜ ਮਾਰਿਆ ਨਹੀਂ, ਆਖਦਾ ਚੱਲ ਅੰਦਰ, ਤੇ ਆਪ ਕੁਰਸੀ ਤੇ ਬੈਠ ਕੇ ਸਿਰ ਫੜ ਲਿਆ। ਭਾਗ ਸਿੰਘ ਕਹਿੰਦਾ, ਮਿੰਦੋ ਨੂੰ ਦਬਕਦਾ ਸੀ ਤੇ ਤੇਰਾ ਕੰਮ ਇਹਨੂੰ ਚੰਗਾ ਮਾੜਾ ਦੱਸਣਾ, ਨਾ ਕਿ ਤੂੰ ਅੱਗੇ ਹੋ ਕੇ ਉਹਨੂੰ ਸ਼ਹਿ ਦੇਵੇਂ। ਮਿੰਦੋ ਤੇ ਦੀਪੋ ਦੋਨੋਂ ਅੰਦਰ ਚਲੇ ਗਈਆਂ। ਕੈਲਾ ਚੁੱਪਚਾਪ ਬੈਠਾ ਸੀ। ਉਹਨੇ ਕੋਲ ਪਏ ਜੱਗ ਵਿੱਚੋਂ ਬਾਪੂ ਤੇ ਜੈਲੇ ਨੂੰ ਪਾਣੀ ਗਲਾਸ ਵਿੱਚ ਪਾ ਕੇ ਫੜਾਇਆ ਤੇ ਆਪ ਵੀ ਪੀਤਾ। ਭਾਗ ਸਿੰਘ ਅਜੇ ਵੀ ਗੁੱਸੇ ਵਿੱਚ ਮਿੰਦੋ ਨੂੰ ਬੋਲੀ ਜਾ ਰਿਹਾ ਸੀ, ਲਾਡ ਪਿਆਰ ਵੀ ਹਿਸਾਬ ਕਿਤਾਬ ਦਾ ਹੁੰਦਾ, ਇਹੋ ਕੀ ਭਲਾ। ਜੈਲਾ ਉੱਠਿਆ ਤੇ ਦੀਪੋ ਤੇ ਮਿੰਦੋ ਦੇ ਕਮਰੇ ਵਿੱਚ ਗਿਆ ਤੇ ਰੋ ਰਹੀ ਦੀਪੋ ਨੂੰ ਆਖਦਾ, ਦੀਪੋ ਸਵੇਰ ਤੱਕ ਸੋਚ ਲਈਂ, ਜੇਕਰ ਤੂੰ ਅੱਗੇ ਪੜ੍ਹਨਾ ਤੇ ਜ਼ਿੰਦਗੀ ਵਿੱਚ ਕੁਝ ਬਣਨਾ, ਇਹੋ ਜਿਹੀ ਗੱਲ ਦੁਬਾਰਾ ਨਾ ਹੋਵੇ, ਤੇ ਜੇਕਰ ਇਹੋ ਜਿਹੇ ਪ੍ਰੇਮ ਵਿਆਹ ਦੀਆਂ ਗੱਲਾਂ ਹੀ ਕਰਨੀਆਂ ਤੇ ਫਿਰ ਸਵੇਰ ਨੂੰ ਕਾਲਜ ਜਾਣ ਦੀ ਲੋੜ ਨਹੀਂ, ਘਰੇ ਬੈਠ ਕੋਈ ਮੁੰਡਾ ਲੱਭ ਲਵਾਂਗੇ। ਐਨਾ ਆਖ ਜੈਲਾ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੰਜੇ ਤੇ ਆਪਣੇ ਪਲੰਘ ਤੇ ਬੈਠਦਾ ਹੋਇਆ ਆਖਦਾ, ਰੱਬਾ ਕੀ ਹੋ ਗਿਆ ਮੇਰੇ ਪਰਿਵਾਰ ਨੂੰ। ਕੈਲਾ ਬਾਪੂ ਨਾਲ ਹੀ ਲੰਮਾ ਪੈ ਗਿਆ ਤੇ ਬਾਪੂ ਨੂੰ ਆਖਦਾ, ਬਾਪੂ ਸੌਂ ਜਾ। ਭਾਗ ਸਿੰਘ, ਨੀਂਦ ਕਿੱਥੇ ਆਉਂਦੀ ਆ ਪੁੱਤ? ਕੈਲਾ ਕਹਿੰਦਾ, ਬਾਪੂ ਮੈਨੂੰ ਪਤਾ ਦੀਪੋ ਸਮਝ ਜਾਵੇਗੀ। ਭਾਗ ਸਿੰਘ ਕਹਿੰਦਾ, ਮੈਂ ਤੇ ਇਹਨੂੰ ਸਿਆਣੀ ਧੀ ਸਮਝਦਾ ਸੀ, ਪਰ ਇਹਨੇ ਮੇਰਾ ਦਿਲ ਤੋੜ ਦਿੱਤਾ। ਦੀਪੋ ਨਾਲੋਂ ਵੱਧ ਗੁੱਸਾ ਤੇਰੀ ਮਾਂ ਤੇ ਆ ਮੈਨੂੰ। ਦੀਪੋ ਨੂੰ ਅੰਦਰ ਸਭ ਸੁਣ ਰਿਹਾ ਸੀ, ਕਿਉਂਕਿ ਉਹਨੂੰ ਵੀ ਨੀਂਦ ਨਹੀਂ ਆ ਰਹੀ ਸੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਤੇ ਇੱਕ ਲਾਈਕ ਤੇ ਇੱਕ ਹਾਈਪ ਸਕੋਰ ਵੀ ਜ਼ਰੂਰ ਕਰ ਦਿਓ।